ਤੀਜੇ ਗੁਰਦੇਵ ਪਿਤਾ ਹਜ਼ੂਰ ਜਦੋਂ ਜਦੋਂ ਵੀ, ਕਿਉਂਕਿ ਯਾਤਰਾਵਾਂ ਤੇ ਜਾਂਦੇ ਸਨ ਗੁਰਤਾ ਗੱਦੀ ਤੋਂ ਪਹਿਲਾਂ, ਅੱਜ ਯਾਤਰਾ ਤੇ ਗਏ, ਪੰਡਤ ਦੁਰਗਾ ਦਾਸ ਮਿਲਿਆ, ਬੈਠੇ ਸਨ, ਆਰਾਮ ਹੋ ਰਿਹਾ ਸੀ, ਲੱਤ ਤੇ ਲੱਤ ਰੱਖੀ, ਤੇ ਜਦੋਂ ਅਖੀਰ ਤੇ ਲੰਗਰ ਪਾਣੀ ਛਕਿਆ, ਉਹਨੇ ਸੇਵਾਵਾਂ ਕਰ ਲਈਆਂ, ਚੱਲਣ ਲੱਗੇ ਤੇ ਪੰਡਤ ਦੁਰਗਾ ਦਾਸ ਨੇ ਕਿਹਾ, ਕਹਿੰਦਾ ਸਾਹਿਬਾ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਹਿ ਦਿੱਤਾ, ਕਹਿੰਦੇ ਵੀ ਪੰਡਤ ਜੀ ਦੱਸੋ ਕਿੰਨੀਆਂ ਸੇਵਾਵਾਂ ਹੋਈਆਂ, ਕੱਲ੍ਹ ਦੇ ਲੰਗਰ ਪਾਣੀ ਲਿਆਂਦਾ, ਰਸਦਾਂ ਲਿਆਂਦੀਆਂ, ਲੰਗਰ ਤਿਆਰ ਕੀਤਾ, ਕਾਫੀ ਖੇਚਲ ਕੱਟੀ ਹੈ, ਜਿੰਨਾ ਕੁ ਯੋਗ ਹੈ ਓਨਾ ਕੁ ਬਣਦਾ ਜਿਹੜਾ ਉਹ ਆਪਾਂ ਕਰ ਲਈਏ ਹਿਸਾਬ ਕਿਤਾਬ, ਦੱਸੋ। ਤੇ ਪੰਡਤ ਨੇ ਹੱਥ ਜੋੜ ਕੇ ਕਿਹਾ, ਕਹਿੰਦਾ ਜੀ ਨਹੀਂ। ਸਾਹਿਬ ਕਹਿੰਦੇ ਕਿਉਂ? ਉਹ ਕਹਿੰਦੇ ਵੀ ਮੈਨੂੰ ਅਜੇ ਜ਼ਰੂਰਤ ਨਹੀਂ ਲੱਗੀ, ਕਿਉਂਕਿ ਮੈਂ ਤੁਹਾਡਾ ਇਹ ਪ੍ਰਤਾਪ, ਇਹ ਔਰਾ ਵੇਖਦਾ ਪਿਆ, ਇੱਕ ਦਿਨ ਆਪ ਜੀ ਬੜੇ ਵੱਡੇ ਮਹਾਤਮਾ, ਰਾਜੇ, ਧਨੀ ਪੁਰਸ਼ ਬਣੋਗੇ। ਧੰਨ ਗੁਰੂ ਅਮਰਦਾਸ ਮੁਸਕਰਾਏ, ਕਹਿੰਦੇ ਵੀ ਕੰਧੀ ਉੱਤੇ ਰੁੱਖੜਾ ਹੈ, ਸੱਠਾਂ ਬਾਹਠਾਂ ਸਾਲਾਂ ਦੇ ਹੋ ਚੱਲੇ ਆ ਤੇ ਹੁਣ ਗੱਲਾਂ ਕਰਦੇ ਪਏ ਹੋ ਵੀ ਅਜੇ ਰਾਜੇ ਮਹਾਰਾਜੇ ਬਣਾਂਗੇ, ਪ੍ਰਭੁਤਾ ਵਧੇਗੀ। ਕਹਿਣ ਲੱਗੇ ਜ਼ਰੂਰਤ ਹੀ ਨਹੀਂ ਹੈ, ਠੀਕ ਹੈ ਜਿੰਨਾ ਕੁਝ ਰੱਬ ਨੇ ਦਿੱਤਾ ਹੈ, ਜਿਵੇਂ ਦਾ ਜੀਵਨ ਬਸਰ ਹੋ ਰਿਹਾ ਬਹੁਤ ਆਨੰਦ ਵਾਲਾ ਹੈ। ਉਹ ਕਹਿੰਦਾ ਜੀ ਨਹੀਂ, ਕਹਿੰਦਾ ਮੈਨੂੰ ਇਹ ਨਜ਼ਰ ਆ ਗਿਆ ਹਜ਼ੂਰ ਨੇ ਬਾਣੀ 'ਚ ਆਪ ਜੀ ਸਵਈਆਂ 'ਚ ਪੜ੍ਹਦੇ ਹੋ ਨਾ, ਬਾਰਜ ਕਰ ਦਾਹਣੈ ਸਿੱਧ ਸਨਮੁਖ ਮੁਖ ਜੋਵੈ, ਹਿਰਦੈ ਬਸੈ ਬਾਵਾਂਗ ਜੋ ਤੀਨ ਲੋਕੰਤਰ ਮੋਹੈ। ਕਹਿਣ ਲੱਗੇ ਮੈਂ ਤੁਹਾਡੇ ਕੋਲ ਉਹ ਵੇਖਿਆ ਸਾਰਾ ਪ੍ਰਤਾਪ ਤੁਹਾਡੇ ਪਦਮ ਹੈ, ਆਪ ਜੀ ਬਹੁਤ ਵੱਡੀ ਪਦਵੀ ਤੇ ਪਹੁੰਚੋਗੇ। ਸਤਿਗੁਰੂ ਮੁਸਕਰਾ ਕੇ ਕਹਿੰਦੇ ਚੱਲ ਕੋਈ ਨਹੀਂ, ਜੋ ਧਨ ਬਣਦਾ ਉਹ ਤੇ ਲੈ। ਕਹਿੰਦਾ ਨਹੀਂ, ਜਦੋਂ ਵੱਡੀ ਪਦਵੀ ਤੇ ਗਏ ਫਿਰ ਮੰਗਾਂਗੇ, ਯਾਦ ਰੱਖਿਓ। ਧੰਨ ਗੁਰੂ ਅਮਰਦਾਸ ਕਹਿੰਦੇ ਜ਼ਰੂਰ ਯਾਦ ਰੱਖਾਂਗੇ। ਲੰਮਾ ਸਮਾਂ ਬੀਤਿਆ, ਅੱਜ ਫਿਰ ਮਿਲਾਪ ਹੋਇਆ ਬਾਰਾਂ ਤੇਰਾਂ ਸਾਲਾਂ ਬਾਅਦ, ਅੱਜ ਫਿਰ ਕਹਿੰਦੇ ਨੇ ਮਿਲਾਪ ਹੋਇਆ। ਤੇ ਜਦੋਂ ਮਿਲਾਪ ਹੋਇਆ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਸੁਭਾਇਮਾਨ ਹੋ ਚੁੱਕੇ ਸਨ। ਲੰਮੇ ਸਮੇਂ ਤੋਂ ਬਾਅਦ ਅੱਜ ਜਦੋਂ ਮਿਲਾਪ ਹੋਇਆ ਬਾਰਾਂ ਪੰਦਰਾਂ ਸਾਲਾਂ ਬਾਅਦ, ਤੇ ਸਤਿਗੁਰੂ ਪਾਤਸ਼ਾਹ ਦੇ ਸਨਮੁਖ ਆ ਕੇ ਪੰਡਤ ਜੀ ਦੁਰਗਾ ਦਾਸ ਕਹਿੰਦੇ ਨੇ, ਕਹਿੰਦੇ ਜੀ ਮੈਨੂੰ ਪਹਿਚਾਣਿਆ? ਹਜ਼ੂਰ ਮੁਸਕਰਾ ਕੇ ਕਹਿੰਦੇ ਪਛਾਣ ਲਿਆ। ਕਹਿੰਦਾ ਕੱਲੇ ਪਛਾਣਿਆ ਨਹੀਂ, ਤੇਰਾ ਵਾਅਦਾ ਵੀ ਯਾਦ ਹੈ, ਤੇਰੇ ਨਾਲ ਕੀਤੀ ਕਮਿਟਮੈਂਟ ਵੀ ਯਾਦ ਹੈ, ਉਹ ਵੀ ਯਾਦ ਆ ਗਿਆ। ਸਤਿਗੁਰੂ ਕਹਿੰਦੇ ਫਿਰ ਪੰਡਤ ਜੀ ਉਦੋਂ ਨਹੀਂ ਸੀ ਲਿਆ, ਅੱਜ ਮੰਗ ਲਓ ਜੋ ਕੁਝ ਚਾਹੀਦਾ। ਹੁਣ ਪੰਡਤ ਜੀ ਚੁੱਪ ਹੋ ਗਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਕਹਿੰਦੇ ਬੜੀ ਦੁਬਿਧਾ ਚ ਲੱਗਦੇ ਹੋ, ਚੁੱਪ ਕਿਉਂ ਹੋ ਗਏ? ਤੇ ਪੰਡਤ ਦੁਰਗਾ ਦਾਸ ਕਹਿੰਦੇ ਜੀ ਇਸ ਗੱਲੋਂ ਕਨਫਿਊਜ਼ ਆ ਵੀ ਜੇ ਮੈਂ ਬੇਨਤੀ ਕਰਦਿਆਂ ਮੈਨੂੰ ਧਨ ਦੇ ਦਿਓ ਤੇ ਮੇਰੇ ਕੋਲ ਆ ਜਾਵੇ ਧਨ ਤੇ ਫਿਰ ਡਰ ਲੱਗਦਾ ਕੱਲ ਨੂੰ ਰੱਬ ਦੀ ਦਰਗਾਹ 'ਚ ਕੀ ਹੋਏਗਾ। ਉੱਥੇ ਜਮਾਂ ਦੇ ਦੂਤ ਜਦੋਂ ਮਿਲ ਗਏ, ਉਹਨਾਂ ਨੇ ਮੇਰੇ ਤੋਂ ਪੁੱਛਣਾ ਇਹ ਧਨ ਦੇ ਨਾਲ ਉਹਨਾਂ ਨਾਲ ਤੇ ਕੋਈ ਸਾਂਝ ਬਣਨੀ ਨਹੀਂ, ਇਸ ਲਈ ਮੈਂ ਸੋਚਦਾ ਵੀ ਆਹ ਧਨ ਮੰਗਾਂ ਕਿ ਨਾ। ਫਿਰ ਮੈਂ ਦੂਜਾ ਪਾਸਾ ਸੋਚਣਾ ਵੀ ਕਿਉਂ ਨਾ ਮੈਂ ਨਾਮ ਮੰਗ ਲਾਂ, ਪਰ ਜੇ ਮੈਂ ਨਾਮ ਮੰਗ ਲਿਆ ਜਮਾਂ ਦੇ ਦੂਤਾਂ ਕੋਲ ਸਰਖਰੂ ਹੋ ਜਾਵਾਂਗਾ, ਪਰ ਆ ਦੁਨੀਆ ਤੇ ਵੀ ਤੇ ਜਮਦੂਤ ਨੇ, ਇਹ ਪੈਸੇ ਬਿਨਾਂ ਰਿਸ਼ਤੇ ਨਹੀਂ ਚੱਲਦੇ, ਪਰਿਵਾਰ ਨਹੀਂ ਚੱਲਦੇ, ਸੰਸਾਰ ਨਹੀਂ ਚੱਲਦਾ, ਇੱਥੇ ਧਨ ਚਾਹੀਦਾ। ਇਸ ਕਰਕੇ ਮੈਂ ਬੜੀ ਦੁਬਿਧਾ ਚ ਹਾਂ। ਧੰਨ ਗੁਰੂ ਅਮਰਦਾਸ ਕਹਿੰਦੇ ਕਹਿੰਦੇ ਪੰਡਤ ਜੀ ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇਹ ਰਾਜ ਜੋਗ ਦਾ ਘਰ ਹੈ, ਇੱਥੇ ਬੰਦਗੀ ਵੀ ਹੈ, ਇੱਥੇ ਭਗਤੀ ਵੀ ਹੈ, ਇੱਥੇ ਮਾਇਕ ਪਦਾਰਥ ਵੀ ਨੇ, ਸਾਰਾ ਕੁਝ ਇਸ ਘਰ ਦੇ ਵਿੱਚੋਂ ਹੈ। ਹਾਂ, ਉਦਣ ਮੰਗ ਲੈਂਦੇ ਤੇ ਕੱਲਾ ਧਨ ਮਿਲਣਾ ਸੀ, ਅੱਜ ਦੋਵੇਂ ਦਾਤਾਂ ਨੇ, ਤੁਸੀਂ ਦੱਸੋ। ਤੇ ਉਹ ਬਚਨ ਜਿਹੜੇ ਨੇ ਅੰਕਿਤ ਕੀਤੇ ਨੇ ਇਤਿਹਾਸ ਨੇ। ਕਹਿਣ ਲੱਗੇ ਪੰਡਤ ਜੀ ਨੇ ਕਿਹਾ, ਕਹਿਣ ਲੱਗਾ ਨਾਮ ਦੇਹ, ਮੈਨੂੰ ਨਾਮ ਦੇ ਦਿਓਗੇ? ਧਨ ਦੇਹ ਨਾ ਜਨ ਕੋ, ਤੇ ਮੈਨੂੰ ਧਨ ਤੁਸੀਂ ਨਾ ਦਿੱਤਾ, ਕੱਲੀ ਨਾਮ ਦੀ ਦਾਤ ਦੇਤੀ। ਧਨ ਬਿਨਾ ਜਨ ਜਗ ਨਾ ਸੁਹਾਏ, ਤੇ ਧਨ ਤੋਂ ਬਿਨਾ ਸੰਸਾਰ ਦਾ ਵਰਤਾਰਾ ਨਹੀਂ ਜੀ ਵਰਤਣਾ। ਧਨ ਚਾਹੀਦਾ ਸੰਸਾਰ ਵਿੱਚ, ਪਰਿਵਾਰ ਪਾਲਣੇ ਨੇ, ਘਰ-ਬਾਰ ਜਿਹੜੇ ਨੇ, ਕੋਈ ਸਾਜੋ ਸਮਾਨਾ ਖਰੀਦਣਾ, ਹਰ ਇੱਕ ਚੀਜ਼ ਵਿੱਚ ਮਾਇਆ ਦੀ ਜ਼ਰੂਰਤ ਹੈ। ਕਹਿਣ ਲੱਗਾ ਨਾਮ ਦੇਹ ਧਨ ਦੇਹ ਨਾ ਜਨ ਕੋ, ਧਨ ਬਿਨਾ ਜਨ ਜਗ ਨਾ ਸੁਹਾਏ। ਜੋ ਧਨ ਦੇ, ਤੇ ਜੇ ਤੁਸੀਂ ਕੱਲਾ ਧਨ ਦੇ ਦਿੱਤਾ, ਨਾਮ ਨਾ ਦੇਹ, ਨਾਮ ਬਿਨਾ ਜਨ ਜਮਪੁਰ ਜਾਏ। ਜੇ ਕੱਲਾ ਧਨ ਦੇ ਦਿੱਤਾ, ਨਾਮ ਤੋਂ ਕੰਮ ਸਖਣਾ ਰਹਿ ਗਿਆ ਜੀ, ਫਿਰ ਵੀ ਡਰ ਲੱਗਦਾ ਵੀ ਜਮਾਂ ਦੀ ਪੁਰੀ ਵਿੱਚ ਹੈ, ਇਸ ਲਈ ਹੁਣ ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਜੋ ਧਨ ਦੇਹ ਨਾਮ ਨਾ ਦੇਹ, ਨਾਮ ਬਿਨਾ ਜਨ ਜਮਪੁਰ ਜਾਏ। ਤੇ ਅੱਗੋਂ ਫਿਰ ਬਚਨ ਕਿਹਾ, ਕਹਿਣ ਲੱਗੇ ਤੁਝ ਪੈ ਕਹੀ ਨਹੀਂ ਬਨ ਆਵੇ, ਜਿਉ ਪਾਵੇ ਤਿਉ ਬਣਤ ਬਣਾਏ। ਇਸ ਲਈ ਮੈਂ ਹੱਥ ਹੀ ਜੋੜ ਦਿੰਨਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਮੇਰੇ ਤੋਂ ਕੁਝ ਨਹੀਂ ਕਿਹਾ ਜਾ ਰਿਹਾ, ਮੈਨੂੰ ਕੋਈ ਸਮਝ ਨਹੀਂ ਆ ਰਹੀ, ਮੈਂ ਕਿਸੇ ਇੱਕ ਕਿਨਾਰੇ ਤੇ ਨਹੀਂ ਪਹੁੰਚ ਰਿਹਾ, ਮੇਰੀ ਕਿਸ਼ਤੀ ਡਾਵਾਂ ਡੋਲ ਹੋ ਰਹੀ ਹੈ, ਡਿੱਕੋ ਡੋਲੇ ਖਾਂਦੀ ਪਈ ਹੈ। ਇਸ ਲਈ ਤੁਹਾਡੇ ਚਰਨਾਂ 'ਚ ਜੋ ਤੁਹਾਨੂੰ ਚੰਗਾ ਲੱਗਦਾ ਹੈ, ਤੁਝ ਪੈ ਕਹੀ ਨਹੀਂ ਬਨ ਆਵੇ, ਜਿਉ ਭਾਵੈ ਤਿਉ ਬਣਤ ਬਣਾਏ। ਗੁਰੂ ਅਮਰਦਾਸ ਤੇ ਜੋ ਕੇ ਨੰਦਨ, ਦੋਨੋਂ ਨਿਰਮਲ ਪੰਥ ਚਲਾਏ। ਧੰਨ ਗੁਰੂ ਅਮਰਦਾਸ ਕਹਿੰਦੇ ਪੰਡਤ ਜੀ ਇਸ ਘਰ ਵਿੱਚੋਂ ਦੋਵੇਂ ਦਾਤਾਂ ਹੀ ਤੁਹਾਡੀ ਝੋਲੀ ਪੈਣਗੀਆਂ, ਨਾਮ ਵੀ ਤੇ ਧਨ ਵੀ।